ਨਹੀਂ, ਦੇਖੋ, ਜਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਹੋਏਗੀ, ਜਿਹੜੇ ਫੈਸਲੇ ਕਰਨ ਵਾਲੇ ਆ, ਸਾਰੇ ਫੈਸਲੇ ਵਰਕਿੰਗ ਕਮੇਟੀ ਕਰੇਗੀ, ਕਿਉਂਕਿ ਪ੍ਰਧਾਨ ਸਾਹਿਬ ਸਾਡੇ ਜਿਹੜੇ ਹੈਗੇ ਆ, ਉਹ ਤਾਂ ਆਪ ਜਿਹੜੇ ਆ, ਉਹਨਾਂ ਤੋਂ ਪਹਿਲਾਂ ਹੀ ਅਸਤੀਫਾ ਦੇ ਦਿੱਤਾ ਸੀਗਾ। ਉਹ ਤਾਂ ਹੁਣ ਵੀ ਕਾਹਲੇ ਆ ਕਿ ਮੈਨੂੰ, ਕਿਉਂਕਿ ਉਹਨਾਂ ਦੇ ਪਰਿਵਾਰਕ ਵੀ ਕੁਛ ਰੁਝੇਵੇਂ ਆ, ਵੀ ਮੈਨੂੰ ਥੋੜ੍ਹੀ ਦੇਰ ਛੁੱਟੀ ਦਿਓ। ਇਸ ਕਰਕੇ ਕੋਈ ਸਾਡਾ ਕਿਸੇ ਤਰ੍ਹਾਂ ਦਾ ਵੀ ਕੋਈ ਰੌਲਾ ਨਹੀਂ। ਇਸ ਕਰਕੇ ਉਹ ਇਹ ਤਾਂ ਤਾਂ ਹੋਵੇ ਨਾ ਵੀ ਕਿਤੇ ਕਿਸੇ ਗੱਲ 'ਚ ਮਨ ਦੇ ਵਿੱਚ ਕੋਈ ਇੱਕ ਪਰਸੈਂਟ ਵੀ ਹੋਵੇ ਵੀ ਅਸੀਂ ਕੋਈ ਤਖਤ ਦੇ ਹੁਕਮ ਤੋਂ ਕੋਈ ਇੱਧਰ ਉੱਧਰ ਜਾਣਾ। ਸਾਡਾ ਤਾਂ ਮੈਂ ਕਿਹਾ ਕਿ ਜਿਹੜਾ ਦੋ ਸੌ ਪਰਸੈਂਟ ਪੂਰਾ ਜਿਹੜਾ ਗੁਰੂ ਦੇ ਵਿੱਚ ਭਰੋਸਾ ਹੁੰਦਾ ਤੇ ਹਮੇਸ਼ਾ ਹੀ ਅਸੀਂ ਹਰ ਕਾਰਜ ਜਿਹੜਾ ਉਹ ਪੂਰਾ ਕਰਦੇ ਹਾਂ। ਪਾਰਟੀ ਦੇ ਪ੍ਰਧਾਨ ਤੋਂ ਲੈ ਕੇ ਹਰ ਲੀਡਰ, ਜੋ ਵੀ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦਾ ਹੋਇਆ, ਸਾਰਿਆਂ ਨੇ ਸਿਰ ਨਿਵਾ ਕੇ ਤੇ ਜੋ ਸੇਵਾਵਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈਆਂ ਗਈਆਂ ਸੀ, ਸਾਰਿਆਂ ਨੇ ਉਹ ਜਿਹੜੀਆਂ ਉਸੇ ਤਰੀਕੇ ਹੁਕਮ ਜਿਹੜਾ ਸਾਰਾ ਉਹ ਪ੍ਰਵਾਨ ਕੀਤਾ ਕਿ ਜੋ ਜੋ ਆਦੇਸ਼ ਹੈ ਜਿਹੜਾ ਹੈ ਉਹ ਅਸੀਂ ਪੂਰਾ ਕਰੀਏ। ਜਿਹਦਾ ਮਨ ਬਣਿਆ ਹੁੰਦਾ ਨਾ, ਜਿਹਦਾ ਆਪਣਾ ਮਨ ਸਾਫ਼ ਹੋਵੇ, ਸਾਰਾ ਕੁਝ ਠੀਕ ਹੋ ਜਾਂਦਾ। ਦੂਜੇ ਦੀ ਕਹਿਣ ਦੀ ਗੱਲ ਨਹੀਂ ਹੁੰਦੀ। ਪਾਰਟੀ ਤਾਂ ਮਾਂ ਹੁੰਦੀ ਹੈ, ਇਸ ਕਰਕੇ ਪਾਰਟੀ ਦਾ ਜਿਗਰਾ ਤਾਂ ਬਹੁਤ ਵੱਡਾ ਹੁੰਦਾ। ਸਾਰੇ ਅਸੀਂ ਪਾਰਟੀ 'ਚ ਹੀ ਕੰਮ ਕਰਦੇ ਆ। ਕਈ ਵਾਰੀ ਪਾਰਟੀ 'ਚ ਜਿਹੜਾ ਮਾੜੀ ਮੋਟੀ ਕੋਈ ਗੱਲਬਾਤ ਹੋ ਜਾਂਦੀ, ਕਿਸੇ ਵੇਲੇ ਕੋਈ ਖੁਸ਼ ਹੋ ਜਾਂਦਾ, ਕਿਸੇ ਵੇਲੇ ਥੋੜ੍ਹਾ ਜਿਹਾ ਨਾਰਾਜ਼ ਹੋ ਜਾਂਦਾ। ਇਸ ਕਰਕੇ ਜਿਹਦੀ ਇੱਛਾ ਹੁੰਦੀ ਹੈ ਪਾਰਟੀ ਨੂੰ ਤਗੜੀ ਕਰਨੀ, ਜਿਹਦੀ ਨੀਅਤ ਠੀਕ ਹੋਵੇ, ਉਹਦਾ ਕੋਈ ਰੌਲਾ ਨਹੀਂ ਹੁੰਦਾ। ਜੇ ਕਿਸੇ ਦੀ ਨੀਅਤ ਹੀ ਠੀਕ ਨਾ ਹੋਵੇ, ਕੋਈ ਕਿਸੇ ਨਾਲ ਰਲਿਆ ਹੋਵੇ, ਕੋਈ ਸਾਜ਼ਿਸ਼ ਸਾਜ਼ਿਸ਼ਾਂ ਰਚ ਰਿਹਾ ਹੋਵੇ, ਤੇ ਉਹ ਜੋ ਮਰਜ਼ੀ ਕਹੀ ਜਾਵੇ, ਉਹਦੀ ਜਿਹੜੀ ਆ ਅਸੀਂ ਕੋਈ ਗਰੰਟੀ ਨਹੀਂ ਲੈਂਦੇ। ਜਿਹੜਾ ਸੁਹਿਰਦ ਵਰਕਰ ਹੁੰਦਾ, ਉਹ ਕਦੀ ਪਿੱਛੇ ਰਹਿੰਦਾ ਨਹੀਂ। ਉਹ ਜੇ ਰਹਿੰਦਾ ਵੀ ਤੇ ਪਾਰਟੀ ਆਪ ਉਹਨੂੰ ਭੱਜ ਕੇ ਜਾ ਕੇ ਫੜ ਲੈਂਦੀ।
ਤੁਹਾਨੂੰ ਆਸ ਹੈ ਵੀ ਅਕਾਲੀ ਦਲ ਇਕਜੁੱਟ ਹੋਵੇਗਾ ਜੀ ਅਕਾਲ ਤਖਤ ਸਾਹਿਬ ਦੇ ਤੋਂ ਬਾਅਦ?
ਅਕਾਲੀ ਦਲ ਤਾਂ ਇਕਜੁੱਟ ਹੀ ਹੈ, ਕੋਈ ਤੁਹਾਨੂੰ ਕਿਵੇਂ ਲੱਗਦਾ?
ਜਿਹੜੇ ਬਾਕੀ ਨਾਰਾਜ਼ ਜਿਹੜੇ ਨਾਰਾਜ਼ ਨੇ ਬਾਕੀ ਸਾਰੇ ਜਿਹੜੇ।
ਨਹੀਂ, ਹਰ ਇੱਕ ਫੈਮਿਲੀ ਦੇ ਵਿੱਚ ਜੇ ਚਾਰ ਪੰਜ ਮੈਂਬਰ ਹੁੰਦੇ ਆ ਤੇ ਉੱਥੇ ਵੀ ਮਾੜਾ ਮੋਟਾ ਚੱਲਦਾ ਰਹਿੰਦਾ। ਇਸ ਕਰਕੇ ਇਹ ਤਾਂ ਨਿੱਕੇ ਮੋਟੀਆਂ ਗੱਲਾਂ ਤਾਂ ਹਮੇਸ਼ਾ ਸਮਾਜ ਦੇ ਵਿੱਚ ਕਦੀ ਵੀ ਖਤਮ ਨਹੀਂ ਹੁੰਦੀਆਂ। ਨਾਰਾਜ਼ਗੀਆਂ ਹੁੰਦੀਆਂ ਰਹਿੰਦੀਆਂ, ਨਾਰਾਜ਼ਗੀਆਂ ਦੂਰ ਹੁੰਦੀਆਂ ਰਹਿੰਦੀਆਂ। ਇਹ ਨਾ ਕਦੀ ਪਹਿਲਾਂ ਬੰਦ ਹੋਇਆ ਸੀ, ਨਾ ਅੱਗੋਂ ਬੰਦ ਹੋਣਾ। ਹੁਣ ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਦਾ, ਕਿਉਂਕਿ ਅਸੀਂ Shiromani Akali Dal ਦੀ ਤਰਫੋਂ ਕੁਝ ਆਪਣੀ ਪਾਰਟੀ ਦੀ ਪੋਜੀਸ਼ਨ ਐਕਸਪਲੇਨ ਕਰਨ ਵਾਸਤੇ ਉਹਨਾਂ ਕੋਲੋਂ ਸਮਾਂ ਮੰਗਿਆ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਪਰ ਸਿੰਘ ਸਾਹਿਬ ਨੇ ਇੱਥੇ ਸ਼ਹੀਦੀ ਜੋੜ ਮੇਲ ਤੇ ਆਉਣਾ ਸੀ, ਇਸ ਕਰਕੇ ਉਹਨਾਂ ਦਾ ਹੁਕਮ ਹੋਇਆ ਕਿ ਮੈਂ ਮਾਛੀਵਾੜੇ ਇਤਿਹਾਸਕ ਸਥਾਨ ਤੇ ਪਹੁੰਚਣਾ, ਉੱਥੇ ਮੈਂ। ਸੋ ਬੜਾ ਖੁੱਲ੍ਹਾ ਸਮਾਂ ਉਹਨਾਂ ਨੇ ਦਿੱਤਾ।
ਪਹਿਲੀ ਤਾਂ ਗੱਲ ਹੈ, ਮੈਂ ਬੜਾ ਸਪਸ਼ਟ ਕਰਨਾ ਚਾਹੁੰਦਾ ਕਿ Shiromani Akali Dal ਨੇ ਪਹਿਲੇ ਦਿਨ ਵੀ ਇਹੀ ਕਿਹਾ ਸੀ ਔਰ ਸਾਡਾ ਇਤਿਹਾਸ ਵੀ ਇਹੀ ਹੈ ਕਿ ਹਮੇਸ਼ਾ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੇ। ਕਈ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਸੀ, ਪਰ ਤੁਹਾਡੇ ਸਾਹਮਣੇ ਪਾਰਟੀ ਦੇ ਪ੍ਰਧਾਨ ਤੋਂ ਲੈ ਕੇ ਹਰ ਲੀਡਰ ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੋਇਆ, ਸਾਰਿਆਂ ਨੇ ਸਿਰ ਨਿਵਾ ਕੇ ਤੇ ਜੋ ਸੇਵਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈਆਂ ਗਈਆਂ ਸੀ, ਸਾਰਿਆਂ ਨੇ ਉਹ ਜਿਹੜੀਆਂ ਉਸੇ ਤਰੀਕੇ ਹੁਕਮ ਜਿਹੜਾ ਸਾਰਾ ਉਹ ਪ੍ਰਵਾਨ ਕੀਤਾ। ਔਰ ਅੱਜ ਵੀ ਅਸੀਂ ਜਿਹੜਾ ਉਸੇ ਗੱਲ ਦੇ ਉੱਤੇ ਕਾਇਮ ਹਾਂ ਕਿ ਜੋ ਜੋ ਆਦੇਸ਼ ਹੈ ਜਿਹੜਾ ਹੈ ਉਹ ਅਸੀਂ ਪੂਰਾ ਕਰੀਏ। ਪਰ ਕਿਉਂਕਿ ਜਿਹੜੀ ਪਾਰਟੀ ਦੀ ਵਰਕਿੰਗ ਹੈ, ਦੇਸ਼ ਦੇ ਕਈ ਤਰ੍ਹਾਂ ਦੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਆ ਜਾਂਦੀਆਂ, ਕਈ ਕੋਰਟਾਂ ਦੀਆਂ ਜੱਜਮੈਂਟਸ ਆ ਜਾਂਦੀਆਂ, ਕਈ ਸੰਵਿਧਾਨ ਦੇ ਵਿੱਚ ਅਮੈਂਡਮੈਂਟ ਹੋ ਜਾਂਦੀ ਹੈ, ਉਹ ਆਮ ਨਹੀਂ ਪਤਾ ਹੁੰਦੀਆਂ। ਪਰ ਕਿਉਂਕਿ ਪਾਰਟੀ ਤੇ ਜਿਹੜੀ ਅੰਦਰਲੀ ਵਰਕਿੰਗ ਆ, ਜਿਹੜੇ ਅਸੀਂ ਉੱਥੇ ਕੰਮ ਕਰਦੇ ਆ, ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਉਹ ਫਾਲੋ ਕਰਨੇ ਪੈਂਦੇ। ਇਸ ਕਰਕੇ ਜਿਹੜੀ ਕੋਈ ਬਾਕੀ ਚੀਜ਼ ਰਹਿੰਦੀ ਹੈ ਉਹ ਵੀ ਅਸੀਂ ਇਨ ਬਿਨ ਜਿਹੜੀ ਆ ਜਿਹੜੀ ਆ ਇੱਕ ਤਾਂ ਕਿਉਂਕਿ ਸ਼ਹੀਦੀ ਜੋੜ ਮੇਲ ਚੱਲ ਰਿਹਾ, ਇਹ ਖਤਮ ਹੁੰਦੇ ਹੀ ਅਸੀਂ ਜਿਹੜਾ ਇਮੀਡੀਏਟਲੀ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹ ਬੁਲਾਵਾਂਗੇ ਔਰ ਉਹਦੇ ਵਿੱਚ ਜਿਹੜਾ ਪਾਰਟੀ ਦਾ ਜਿਹੜਾ ਬਾਕੀ ਹੈ ਭਰਤੀ ਦਾ ਕਾਰਜ ਉਹ ਵੀ ਮੁਕੰਮਲ ਕਰਨਾ, ਕਿਉਂਕਿ ਟਰਮ ਪੰਜ ਸਾਲ ਦੀ ਹੁੰਦੀ ਹੈ ਤੇ ਪੰਜ ਸਾਲ ਦੀ ਟਰਮ ਪੂਰੀ ਹੋ ਗਈ ਤੇ ਸਾਨੂੰ ਦੂਜਾ ਆਦੇਸ਼ ਵੀ ਆਇਆ ਸੀ ਤੇ ਇਲੈਕਸ਼ਨ ਕਮਿਸ਼ਨ ਦੀ ਵੈਸੇ ਵੀ ਰਿਕੁਆਇਰਮੈਂਟ ਹੈ, ਇਸ ਕਰਕੇ ਉਹ ਵੀ ਕਾਰਜ ਜਿਹੜਾ ਉਹ ਪੂਰਾ ਉਸੇ ਤਰੀਕੇ ਸ਼ੁਰੂ ਕਰਨਾ। ਤੇ ਪੂਰੀ ਤਰ੍ਹਾਂ ਦੇ ਨਾਲ ਅਸੀਂ ਇਹੀ ਸਿੰਘ ਸਾਹਿਬ ਨੂੰ ਫਿਰ ਦੱਸਣ ਆਏ ਸੀ ਕਿ ਕੁਛ ਗੱਲਾਂ ਦੇ ਉੱਤੇ ਕਾਨੂੰਨੀ ਰਾਏ ਲੈਣੀ ਜਿਹੜੀ ਆ ਉਹ ਪਾਰਟੀ ਨੂੰ ਜ਼ਰੂਰੀ ਹੁੰਦੀ ਕਿ ਕਈ ਤਰ੍ਹਾਂ ਦੀ ਲਿਟੀਗੇਸ਼ਨ ਪਾਰਟੀ ਦੀ ਕਈ ਕੋਰਟਾਂ ਦੇ ਵਿੱਚ ਆਲਰੇਡੀ ਚੱਲਦੀ ਹੈ, ਉਹ ਫਿਰ ਗਲਤਫਹਿਮੀਆਂ ਪਾਰਟੀ ਦੇ ਖਿਲਾਫ ਕਈ ਲੋਕਾਂ ਦਾ ਕੰਮ ਹੀ ਇਹ ਹੁੰਦਾ ਕੋਈ ਜਾ ਕੇ ਤੇ ਪਾਰਟੀ ਦੇ ਖਿਲਾਫ ਗਲਤ ਪ੍ਰਚਾਰ ਕਰਨਾ, ਕੋਈ ਜਾ ਕੇ ਪਾਰਟੀ ਦੇ ਖਿਲਾਫ ਕੇਸ ਦਾਇਰ ਕਰ ਦੇਣਾ, ਉਹ ਸਾਰੀ ਅਸੀਂ ਪ੍ਰਕਿਰਿਆ ਪੂਰੀ ਕਰ ਲਈ ਹੈ ਤੇ ਇਸ ਕਰਕੇ ਉਹਨਾਂ ਦੇ ਧਿਆਨ ਦੇ ਵਿੱਚ ਵੀ ਸਾਰੀ ਚੀਜ਼ ਲਿਆ ਦਿੱਤੀ ਹੈ। ਉਹਨਾਂ ਨੇ ਬੜੀ ਪੇਸ਼ੈਂਸ ਦੇ ਨਾਲ ਸਾਨੂੰ ਸਾਰਿਆਂ ਨੂੰ ਸੁਣਿਆ ਵੀ ਹੈ ਔਰ ਇਸ ਤੋਂ ਬਾਅਦ ਵਰਕਿੰਗ ਕਮੇਟੀ ਦੀ ਮੀਟਿੰਗ ਕਰਕੇ ਜਿਹੜੇ ਅਗਲੇ ਫੈਸਲੇ ਨੇ ਉਹ ਅਸੀਂ ਸਾਰੇ ਕਰਾਂਗੇ।
ਸਰ, ਕੀ ਲੱਗਦਾ ਕਿਤੇ ਨਾ ਕਿਤੇ ਇਹ ਵੀ ਅ, ਆ ਰਿਹਾ ਕਿ ਕੱਲ ਜਿਹੜੀ ਆ ਤੇਈ ਤਰੀਕ ਨੂੰ ਐਸਜੀਪੀਸੀ ਦੀ ਵਰਕਿੰਗ ਕਮੇਟੀ ਦੀ ਵੀ ਜਿਹੜੀ ਇਕੱਤਰਤਾ ਹੋਣੀ ਹੈ?
ਨਹੀਂ, ਉਹਦਾ ਦੇਖੋ ਐਸਜੀਪੀਸੀ ਦਾ ਤਾਂ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਦੱਸ ਸਕਦੇ ਆ, ਉਹਦਾ ਸਾਡੇ ਨਾਲ ਕੋਈ ਸੰਬੰਧ ਨਹੀਂ। ਉਹ ਚੁਣੀ ਹੋਈ ਸੰਸਥਾ ਹੈ, ਉਹਦਾ ਆਪਣਾ ਕਾਰਜ ਖੇਤਰ ਹੈ।
ਉਹ ਤੁਸੀਂ ਧਾਮੀ ਸਾਹਿਬ ਤੋਂ ਪੁੱਛ ਸਕਦੇ ਹੋ, ਮੈਨੂੰ ਕੋਈ ਉਹਦੀ ਨੌਲੇਜ ਨਹੀਂ ਹੈ। ਪਰ ਸਾਡਾ ਕਿਉਂਕਿ ਸ਼ਹੀਦੀ ਜੋੜ ਮੇਲ ਚੱਲ ਰਿਹਾ, ਤੁਸੀਂ ਤਾਂ ਸਾਰੇ ਪੱਤਰਕਾਰ ਇਸੇ ਇਤਿਹਾਸਕ ਸਥਾਨ ਨਾਲ ਸੰਬੰਧਿਤ ਹੋ, ਤੇ ਸ਼ਹੀਦੀ ਜੋੜ ਮੇਲ ਤੋਂ ਬਾਅਦ ਅਸੀਂ ਆਪਣੀ ਜਿਹੜੀ ਆ ਵਰਕਿੰਗ ਕਮੇਟੀ ਦੀ ਮੀਟਿੰਗ ਰੱਖ ਕੇ ਬਾਕੀ ਕੰਮ।
ਬਸ ਕਚਾਵਾ ਸਿੰਘ ਜਥੇਦਾਰ ਸਾਹਿਬ ਖਫਾ ਨੇ ਕੋਈ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਅਰਦਾਸ ਤੋਂ ਬਾਅਦ ਖਫਾ ਨੇ ਇਸ ਮਾਮਲੇ ਤੋਂ।
ਦੇਖੋ, ਹੁਣ ਤਾਂ ਅਸੀਂ ਤਾਂ ਹੁਣੇ ਮਿਲ ਕੇ ਆਏ ਹਾਂ, ਬੜਾ ਲੰਬਾ ਸਮਾਂ ਸਾਨੂੰ ਤਾਂ, ਕਿਉਂਕਿ ਜਥੇਦਾਰ ਜੀ ਤਾਂ ਹਮੇਸ਼ਾ ਹੀ ਬੜੇ ਸਹਿਜ ਰਹਿੰਦੇ ਤੇ ਬੜੇ ਅੱਛਾ ਉਹਨਾਂ ਦਾ ਵਰਤਾਰਾ ਹੁੰਦਾ। ਇਸ ਕਰਕੇ ਅਖਬਾਰਾਂ 'ਚ ਕੀ ਲਿਖੀ ਜਾਣਗੇ ਇਹ ਤਾਂ ਅਖਬਾਰਾਂ ਵਾਲੇ ਦੱਸ ਸਕਦੇ, ਪਰ ਬਹੁਤ ਮੈਂ ਧੰਨਵਾਦ ਕਰਦਾ। ਅੱਜ ਵੀ ਅਸੀਂ ਤਾਂ ਉੱਥੇ ਜਾਣਾ ਚਾਹੁੰਦੇ ਸੀ ਚੱਲ ਕੇ, ਪਰ ਉਹਨਾਂ ਦਾ ਵਡੱਪਣ ਹੈ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਇੰਨੀ ਦੂਰ ਆਓਗੇ ਤੇ ਮੈਂ ਕਿਉਂਕਿ ਸ਼ਹੀਦੀ ਜੋੜ ਮੇਲੇ ਕਰਕੇ ਜਾਣਾ, ਉਹਨਾਂ ਨੇ ਇੱਥੇ ਹੀ ਬੁਲਾ ਲਿਆ ਤੇ ਇੱਥੇ ਸਾਡੀ ਗੱਲ ਸੁਣੀ ਹੈ, ਪੂਰਾ ਸਮਾਂ ਦਿੱਤਾ, ਧੰਨਵਾਦ ਕਰਦਾ।
ਕਿਤੇ ਨਾ ਕਿਤੇ ਅਕਾਲੀ ਦਲ ਇਹ ਵੀ ਕਹਿ ਰਿਹਾ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ, ਸੁਰਜੀਤ ਕਰਨ ਦੇ ਲਈ ਅਹ ਜਿਹੜੇ ਵਰਕਰਾਂ ਦੇ ਅਸਤੀਫਿਆਂ ਦਾ ਵੀ ਜ਼ਿਕਰ ਆ।
ਨਹੀਂ, ਦੇਖੋ, ਜਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਹੋਏਗੀ, ਜਿਹੜੇ ਫੈਸਲੇ ਕਰਨ ਵਾਲੇ ਆ ਸਾਰੇ ਫੈਸਲੇ ਵਰਕਿੰਗ ਕਮੇਟੀ ਕਰੇਗੀ, ਕਿਉਂਕਿ ਪ੍ਰਧਾਨ ਸਾਹਿਬ ਸਾਡੇ ਜਿਹੜੇ ਹੈਗੇ ਆ ਉਹ ਤਾਂ ਆਪ ਜਿਹੜੇ ਆ ਉਹਨਾਂ ਤੋਂ ਪਹਿਲਾਂ ਹੀ ਅਸਤੀਫਾ ਦੇ ਦਿੱਤਾ ਸੀਗਾ। ਉਹ ਤਾਂ ਹੁਣ ਵੀ ਕਾਹਲੇ ਆ ਕਿ ਮੈਨੂੰ, ਕਿਉਂਕਿ ਉਹਨਾਂ ਦੇ ਪਰਿਵਾਰਕ ਵੀ ਕੁਛ ਰੁਝੇਵੇਂ ਆ ਵੀ ਮੈਨੂੰ ਥੋੜ੍ਹੀ ਦੇਰ ਛੁੱਟੀ ਦਿਓ। ਇਸ ਕਰਕੇ ਕੋਈ ਸਾਡਾ ਕਿਸੇ ਤਰ੍ਹਾਂ ਦਾ ਵੀ ਕੋਈ ਰੌਲਾ ਨਹੀਂ। ਇਸ ਕਰਕੇ ਉਹ ਇਹ ਤਾਂ ਤਾਂ ਹੋਵੇ ਨਾ ਵੀ ਕਿਤੇ ਕਿਸੇ ਗੱਲ 'ਚ ਮਨ ਦੇ ਵਿੱਚ ਕੋਈ ਇੱਕ ਪਰਸੈਂਟ ਵੀ ਹੋਵੇ ਵੀ ਅਸੀਂ ਕੋਈ ਤਖਤ ਦੇ ਹੁਕਮ ਤੋਂ ਕੋਈ ਇੱਧਰ ਉੱਧਰ ਜਾਣਾ। ਸਾਡਾ ਤਾਂ ਮੈਂ ਕਿਹਾ ਕਿ ਜਿਹੜਾ ਦੋ ਸੌ ਪਰਸੈਂਟ ਪੂਰਾ ਜਿਹੜਾ ਗੁਰੂ ਦੇ ਵਿੱਚ ਭਰੋਸਾ ਹੁੰਦਾ ਤੇ ਹਮੇਸ਼ਾ ਹੀ ਅਸੀਂ ਹਰ ਕਾਰਜ ਜਿਹੜਾ ਉਹ ਪੂਰਾ ਕਰਦੇ
ਚੀਮਾ ਸਾਹਿਬ, ਜਿਹੜੇ ਬਾਕੀ ਸਾਥੀ ਆ ਜਿਹੜੇ ਨਾਰਾਜ਼ ਨੇ, ਕੀ ਲੱਗਦਾ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹ ਵੀ ਕਹਿੰਦੇ ਨੇ ਕਿ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੁੰਦੇ ਆ, ਤੇ ਲੱਗਦਾ ਉਹ ਵੀ ਕਿਤੇ ਨਾ ਕਿਤੇ ਆਸ?
ਹਾਂ। ਦੇਖੋ, ਗੱਲ ਇਹ ਹੈ ਨਾ ਕਿ ਜਿਹਦਾ ਮਨ ਬਣਿਆ ਹੁੰਦਾ ਨਾ, ਜਿਹਦਾ ਆਪਣਾ ਮਨ ਸਾਫ਼ ਹੋਵੇ, ਸਾਰਾ ਕੁਝ ਠੀਕ ਹੋ ਜਾਂਦਾ। ਦੂਜੇ ਦੀ ਕਹਿਣ ਦੀ ਗੱਲ ਨਹੀਂ ਹੁੰਦੀ। ਪਾਰਟੀ ਤਾਂ ਮਾਂ ਹੁੰਦੀ ਹੈ, ਇਸ ਕਰਕੇ ਪਾਰਟੀ ਦਾ ਜਿਗਰਾ ਤਾਂ ਬਹੁਤ ਵੱਡਾ ਹੁੰਦਾ। ਸਾਰੇ ਅਸੀਂ ਪਾਰਟੀ 'ਚ ਹੀ ਕੰਮ ਕਰਦੇ ਆ। ਕਈ ਵਾਰੀ ਪਾਰਟੀ 'ਚ ਜਿਹੜਾ ਮਾੜੀ ਮੋਟੀ ਕੋਈ ਗੱਲਬਾਤ ਹੋ ਜਾਂਦੀ, ਕਿਸੇ ਵੇਲੇ ਕੋਈ ਖੁਸ਼ ਹੋ ਜਾਂਦਾ, ਕਿਸੇ ਵੇਲੇ ਥੋੜ੍ਹਾ ਜਿਹਾ ਨਾਰਾਜ਼ ਹੋ ਜਾਂਦਾ। ਇਸ ਕਰਕੇ ਜਿਹਦੀ ਇੱਛਾ ਹੁੰਦੀ ਹੈ ਪਾਰਟੀ ਨੂੰ ਤਗੜੀ ਕਰਨੀ, ਜਿਹਦੀ ਨੀਅਤ ਠੀਕ ਹੋਵੇ, ਉਹਦਾ ਕੋਈ ਰੌਲਾ ਨਹੀਂ ਹੁੰਦਾ। ਜੇ ਕਿਸੇ ਦੀ ਨੀਅਤ ਹੀ ਠੀਕ ਨਾ ਹੋਵੇ, ਕੋਈ ਕਿਸੇ ਨਾਲ ਰਲਿਆ ਹੋਵੇ, ਕੋਈ ਸਾਜ਼ਿਸ਼ ਸਾਜ਼ਿਸ਼ਾਂ ਰਚ ਰਿਹਾ ਹੋਵੇ, ਤੇ ਉਹ ਜੋ ਮਰਜ਼ੀ ਕਹੀ ਜਾਵੇ, ਉਹਦੀ ਜਿਹੜੀ ਆ ਅਸੀਂ ਕੋਈ ਗਰੰਟੀ ਨਹੀਂ ਲੈਂਦੇ। ਜਿਹੜਾ ਸੁਹਿਰਦ ਵਰਕਰ ਹੁੰਦਾ ਉਹ ਕਦੀ ਪਿੱਛੇ ਰਹਿੰਦਾ ਨਹੀਂ, ਉਹ ਜੇ ਰਹਿੰਦਾ ਵੀ ਤੇ ਪਾਰਟੀ ਆਪ ਉਹਨੂੰ ਭੱਜ ਕੇ ਜਾ ਕੇ ਫੜ ਲੈਂਦੀ।
ਤੁਹਾਨੂੰ ਆਸ ਹੈ ਵੀ ਅਕਾਲੀ ਦਲ ਇਕਜੁੱਟ ਹੋਵੇਗਾ ਜੀ ਅਕਾਲ ਤਖਤ ਸਾਹਿਬ ਦੇ ਤੋਂ ਬਾਅਦ?
ਅਕਾਲੀ ਦਲ ਤਾਂ ਇਕਜੁੱਟ ਹੀ ਹੈ, ਕੋਈ ਤੁਹਾਨੂੰ ਕਿਵੇਂ ਲੱਗਦਾ?
ਜਿਹੜੇ ਬਾਕੀ ਨਾਰਾਜ਼ ਜਿਹੜੇ ਨਾਰਾਜ਼ ਨੇ ਬਾਕੀ ਸਾਰੇ ਜਿਹੜੇ।
ਨਹੀਂ, ਹਰ ਇੱਕ ਫੈਮਿਲੀ ਦੇ ਵਿੱਚ ਜੇ ਚਾਰ ਪੰਜ ਮੈਂਬਰ ਹੁੰਦੇ ਆ ਤੇ ਉੱਥੇ ਵੀ ਮਾੜਾ ਮੋਟਾ ਚੱਲਦਾ ਰਹਿੰਦਾ। ਇਸ ਕਰਕੇ ਇਹ ਤਾਂ ਨਿੱਕੇ ਮੋਟੀਆਂ ਗੱਲਾਂ ਤਾਂ ਹਮੇਸ਼ਾ ਸਮਾਜ ਦੇ ਵਿੱਚ ਕਦੀ ਵੀ ਖਤਮ ਨਹੀਂ ਹੁੰਦੀਆਂ, ਨਾਰਾਜ਼ਗੀਆਂ ਹੁੰਦੀਆਂ ਰਹਿੰਦੀਆਂ, ਨਾਰਾਜ਼ਗੀਆਂ ਦੂਰ ਹੁੰਦੀਆਂ ਰਹਿੰਦੀਆਂ। ਇਹ ਨਾ ਕਦੀ ਪਹਿਲਾਂ ਬੰਦ ਹੋਇਆ ਸੀ, ਨਾ ਅੱਗੋਂ ਬੰਦ ਹੋਣਾ। ਹੁਣ।